Audio Jungle.
Muktsar ਦੀਆਂ ਖੇਤੀ ਸੂਚਨਾਵਾਂ ਦੇਖ ਸੁਣ ਰਹੇ ਸਮੂਹ ਕਿਸਾਨ ਵੀਰਾਂ ਨੂੰ ਫਤਿਹ ਅਰਜ਼ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅਸੀਂ ਸਮੇਂ-ਸਮੇਂ ਤੇ ਤੁਹਾਡੇ ਨਾਲ ਖੇਤੀਬਾੜੀ ਸੰਬੰਧਿਤ ਸੂਚਨਾਵਾਂ ਸਾਂਝੀਆਂ ਕਰਦੇ ਰਹਿੰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਦੇਖ ਰਹੇ ਹਾਂ ਨਰਮੇ ਦੇ ਖੇਤ ਵਿੱਚ ਖੜ੍ਹੇ ਹਾਂ ਤੇ ਹੁਣ ਸਮਾਂ ਹੋ ਗਿਆ ਕਿ ਨਰਮੇ ਦਾ ਸਰਵੇਖਣ ਚੱਲ ਪਿਆ। ਸਾਡੇ ਜ਼ਿਲ੍ਹੇ ਦੀਆਂ ਕੁੱਲ 27-28 ਟੀਮਾਂ ਨਰਮੇ ਦੇ ਸਰਵੇਖਣ ਲਈ ਬਣ ਚੁੱਕੀਆਂ, ਜਿਹਦੇ ਵਿੱਚ ਅਸੀਂ ਸੋਮਵਾਰ ਅਤੇ ਵੀਰਵਾਰ ਨਰਮੇ ਦਾ ਸਰਵੇਖਣ ਕਰਦੇ ਹਾਂ, ਜਿਸ ਵਿੱਚ ਜੋ ਅਸੀਂ ਮੁੱਖ ਕੀੜਾ ਚਿੱਟੀ ਮੱਖੀ, ਹਰਾ ਤੇਲਾ, ਗੁਲਾਬੀ ਸੁੰਡੀ ਤੇ ਹੋਰ ਜੋ ਨਿੱਕੇ ਕੀੜੇ ਆ ਜਾਂਦੇ ਆ, ਭੂਰੀ ਜੂੰ, ਉੱਦਾਂ ਉਹਨਾਂ ਕੀੜਿਆਂ ਦਾ ਸਰਵੇਖਣ ਕਰਦੇ ਹਾਂ। ਕਿਸਾਨ ਵੀਰੋ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਚਿੱਟੀ ਮੱਖੀ ਦੇ ਸਰਵੇਖਣ ਸੰਬੰਧੀ ਗੱਲ ਕਰਾਂਗੇ ਕਿ ਇੱਕ ਕਿਸਾਨ ਆਪਣੇ ਖੇਤ ਵਿੱਚ, ਨਰਮੇ ਦੇ ਖੇਤ ਵਿੱਚ ਚਿੱਟੀ ਮੱਛਰ ਦਾ ਸਰਵੇਖਣ ਕਿਸ ਤਰ੍ਹਾਂ ਕਰ ਸਕਦਾ। ਕਿਸਾਨ ਵੀਰੋ, ਜੋ ਚਿੱਟਾ ਮੱਛਰ ਆ ਸਭ ਤੋਂ ਜ਼ਿਆਦਾ ਐਕਟਿਵ ਸਵੇਰੇ 10 ਵਜੇ ਤੋਂ ਪਹਿਲਾਂ ਪਹਿਲਾਂ ਸਭ ਤੋਂ ਜ਼ਿਆਦਾ ਐਕਟਿਵ ਹੁੰਦਾ। ਜੇਕਰ ਤੁਸੀਂ ਦੁਪਹਿਰੇ ਖੇਤ ਦੇ ਵਿੱਚ ਜਾ ਕੇ ਉਸ ਦਾ ਸਰਵੇਖਣ ਕਰੋਗੇ, ਤੁਹਾਨੂੰ ਦੇਖਣ ਨੂੰ ਬਹੁਤ ਘੱਟ ਦਿਖੂਗਾ। ਜੇਕਰ ਤੁਸੀਂ ਸਵੇਰੇ ਸਵੇਰੇ ਜਾਂ ਸ਼ਾਮ ਦੇ ਵੇਲੇ ਸਰਵੇਖਣ ਕਰੋਗੇ ਤਾਂ ਤੁਹਾਨੂੰ ਆਮ ਹੀ ਖੇਤਾਂ ਦੇ ਵਿੱਚ ਉੱਡਦਾ ਦਿਖੂਗਾ। ਤੇ ਇਹਦਾ ਵੀ ਇੱਕ ਬਹੁਤ ਹੀ ਟੈਕਨੀਕਲ ਤਰੀਕਾ ਕਿ ਆਪਾਂ ਨਰਮੇ ਦੇ ਖੇਤ ਵਿੱਚ ਚਿੱਟੇ ਮੱਛਰ ਦਾ, ਬੱਗਾ ਮੱਛਰ ਵੀ ਕਹਿੰਦੇ ਆ, ਸਰਵੇਖਣ ਕਿਸ ਤਰ੍ਹਾਂ ਕਰਨਾ। ਕਿਸਾਨ ਵੀਰੋ, ਜਿਵੇਂ ਵੀ ਆਪਾਂ ਇੱਕ ਖੇਤ ਵਿੱਚ ਐਂਟਰ ਕਰਦੇ ਹਾਂ ਤਾਂ ਆਪਾਂ ਘੱਟੋ ਘੱਟ ਇੱਕ ਖੇਤ ਵਿੱਚ 10 ਬੂਟੇ ਦੇਖਣੇ ਆ ਨਰਮੇ ਦੇ, ਤੇ ਉਹਨਾਂ 10 ਬੂਟਿਆਂ ਦੇ 3 ਪੱਤੇ ਦੇਖਣੇ ਆ। ਜਿਵੇਂ ਤੁਸੀਂ ਦੇਖ ਰਹੇ ਹੋ ਮੇਰੇ ਪਿਛਲੇ ਪਾਸੇ ਸੂਰਜ ਆ, ਤਾਂ ਮੈਂ ਆਪਣੀ ਸੂਰਜ ਪਾਸੇ ਪਿੱਠ ਕਰਕੇ, ਕੈਮਰਾਮੈਨ ਨੂੰ ਕਹੂੰਗਾ ਮਾੜੇ ਅੱਗੇ ਆ ਜਾਓ, ਪਿੱਛੇ ਪਾਸੇ ਪਿੱਠ ਕਰਕੇ ਤਾਂ ਨਰਮੇ ਦੇ ਜਿਹੜੇ ਉੱਪਰਲੇ 3 ਪੱਤੇ ਆ ਉਹਨਾਂ ਤੇ ਗਿਣਤੀ ਗਿਣੂੰਗਾ ਨਰਮੇ ਤੇ। ਜਿਵੇਂ ਇਸ ਪੱਤੇ ਤੇ ਮੈਂ ਗਿਣਤੀ ਗਿਣ ਲਈ, ਭਾਵ 2 ਦੀ ਗਿਣਤੀ ਚਿੱਟੇ ਮੱਛਰ ਦੀ ਆ ਰਹੀ ਆ। ਫਿਰ ਬਿਨਾਂ ਪੌਦੇ ਨੂੰ ਘੱਟ ਤੋਂ ਘੱਟ ਹਿਲਾਏ, ਬੂਟੇ ਨੂੰ ਘੱਟ ਤੋਂ ਘੱਟ ਹਿਲਾਏ ਦੂਜੇ ਪੱਤੇ ਤੇ ਮੈਂ ਦੇਖੂੰਗਾ। ਇੱਦਾਂ ਹੀ ਮੈਂ ਤੀਜੇ ਪੱਤੇ ਤੇ ਦੇਖੂੰਗਾ। ਤੀਜੇ ਪੱਤੇ ਤੇ ਦੇਖ ਕੇ ਸਾਡੇ ਕੋਲ ਇੱਕ ਪਰਫੋਰਮਾ ਬਣਿਆ ਹੋਇਆ, ਉਹਦੇ ਵਿੱਚ ਅਸੀਂ ਨੋਟ ਕਰ ਲਾਂਗੇ। ਭਾਵ ਹੁਣ ਤੁਸੀਂ ਦੇਖੋਗੇ ਕਿ ਆਪਾਂ ਕਿੱਦਾਂ ਨਰਮੇ ਦੇ ਕਿਹੜੇ ਕਿਹੜੇ ਬੂਟੇ ਸਿਲੈਕਟ ਕਰਨੇ ਆ। ਆਪਾਂ ਜਿਵੇਂ ਹੀ ਖੇਤ ਦੇ ਵਿੱਚ ਐਂਟਰ ਕੀਤੇ, ਕੁਛ 3 ਬੂਟੇ ਆਪਾਂ ਇੱਕ ਕਿਸੇ ਤਰ੍ਹਾਂ ਦਾ ਪੈਟਰਨ ਬਣਾਉਣਾ, ਜਾਂ ਜ਼ੈਡ ਦੀ ਸ਼ੇਪ 'ਚ ਜਾਂ ਐਨ ਦੀ ਸ਼ੇਪ ਦੇ ਵਿੱਚ। ਜਿਵੇਂ ਖੇਤ ਵਿੱਚ ਐਂਟਰ ਕੀਤਾ, ਉੱਥੋਂ ਦੀ ਇੱਕ ਬੂਟਾ ਉੱਥੋਂ ਦੇਖ ਲਿਆ, ਇੱਕ ਬੂਟਾ ਉੱਥੋਂ ਦੇਖ ਲਿਆ, ਤੀਜਾ ਉੱਥੋਂ ਦੇਖ ਲਿਆ, ਚੌਥਾ ਵਿਚਾਲੋਂ ਦੇਖ ਲਿਆ, ਪੰਜਵਾਂ ਇੱਥੋਂ ਦੇਖ ਲਿਆ, ਛੇਵਾਂ ਉੱਥੋਂ ਦੇਖ ਲਿਆ, ਅਸੀਂ ਸੱਤਵਾਂ, ਅੱਠਵਾਂ, ਨੌਵਾਂ ਪੂਰੇ ਖੇਤ ਵਿੱਚ, ਚਾਹੇ ਉਹ ਕਿੱਲੇ ਦਾ ਟਾਕਾ ਜਾਂ 2 ਕਿੱਲਿਆਂ ਦਾ, 3 ਕਿੱਲਿਆਂ ਦਾ, ਉਹਨੂੰ ਆਪਾਂ ਇੱਕ ਯੂਨਿਟ ਮੰਨ ਕੇ 10 ਬੂਟੇ ਆਪਾਂ ਦੇਖਣੇ ਆ ਤੇ 10 ਵਿੱਚੋਂ ਆਪਾਂ ਉਹਨਾਂ ਦੇ ਤਿੰਨ ਪੱਤੇ ਦੇਖਣੇ ਆ। ਹਰੇਕ ਬੂਟੇ ਦੇ ਤਿੰਨ ਪੱਤੇ, ਭਾਵ 30 ਪੱਤੇ ਹੋ ਗਏ। ਇਦਾਂ ਹੀ ਆਪਾਂ ਹਰੇਕ, ਜਿਵੇਂ ਪਹਿਲੇ ਪੱਤੇ ਤੇ ਗਿਣਤੀ ਦੇਖੀ 2 ਆ ਗਈ, ਦੂਜੇ ਤੇ ਦੇਖੀ 3 ਆ ਗਈ, ਇਦਾਂ ਕਰਦੇ 4 ਆ ਗਈ, ਕਿਸੇ ਦੇ 1 ਆ ਗਈ, ਕਿਸੇ ਦੇ ਇੱਕ ਵੀ ਨਹੀਂ ਆਈ। ਉਹ ਸਾਰਿਆਂ ਦਾ ਆਪਾਂ ਟੋਟਲ ਕਰ ਲਾਂਗੇ 30 ਪੱਤਿਆਂ ਦਾ, 10 ਬੂਟਿਆਂ ਦੇ 30 ਪੱਤਿਆਂ ਦਾ ਆਪਾਂ ਟੋਟਲ ਕਰ ਲਾਂਗੇ ਤੇ ਉਸ ਟੋਟਲ ਵਿੱਚੋਂ ਉਹਨੂੰ ਆਪਾਂ 30, ਜਿੰਨਾ ਵੀ ਟੋਟਲ ਆ ਗਿਆ ਉਹਨੂੰ 30 ਨਾਲ ਭਾਗ ਕਰ ਦਾਂਗੇ। ਜੇ 30 ਨਾਲ ਭਾਗ ਕਰਕੇ ਜੇਕਰ ਸੰਖਿਆ ਪ੍ਰਤੀ ਪੱਤਾ ਆਪਣੇ ਕੋਲ ਚਿੱਟੇ ਮੱਛਰ ਦੀ ਆ ਜੂਗੀ, ਜੇਕਰ ਸੰਖਿਆ 6 ਤੋਂ ਘੱਟ ਆਉਂਦੀ ਆ ਤਾਂ ਕਿਸਾਨ ਵੀਰੋ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਨਹੀਂ। ਉਹ ਇੱਕ ਆਰਥਿਕ ਕਗਾਰ ਦੀ ਦਰ ਆ ਕਿ ਜਿੱਥੋਂ ਜੇ ਕੀੜਾ 6 ਪ੍ਰਤੀ ਪੱਤੇ ਤੋਂ ਵੱਧਦਾ ਤਾਂ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਪੈਂਦੀ। ਅੱਗੇ ਆਪਾਂ ਇਨਸੈਕਟੀਸਾਈਡ, ਪੈਸਟੀਸਾਈਡ ਦਵਾਈਆਂ ਵਰਤ ਸਕਦੇ ਹਾਂ। ਜੇਕਰ 6 ਤੋਂ ਗਿਣਤੀ ਘੱਟ ਆ ਤਾਂ ਆਪਾਂ ਸਪਰੇਅ ਨਹੀਂ ਕਰਨੀਗੀ। ਸੋ ਕਿਸਾਨ ਵੀਰੋ, ਇਦਾਂ ਹੀ ਜੇ ਮੈਂ ਭੂਰੀ ਜੂੰ ਦੀ ਗੱਲ ਕਰਾਂ, ਇਦਾਂ ਹੀ ਆਪਾਂ 30 ਪੱਤੇ, ਜਿਵੇਂ ਨਰਮੇ ਦੇ ਵਿੱਚ ਬੱਗੇ ਮੱਛਰ ਵਿੱਚ ਆਪਾਂ 30 ਪੱਤੇ ਸਿਲੈਕਟ ਕੀਤੇ ਆ ਤੇ 10 ਬੂਟੇ ਸਿਲੈਕਟ ਕੀਤੇ, ਉਦਾਂ ਹੀ ਆਪਾਂ ਕਰਨੇ ਆ। ਤਾਂ ਆਪਾਂ ਦੇਖਣਾ ਤੇ ਉਹਨਾਂ ਦਾ ਜੋੜ ਕਰਨਾ। ਉਹਨਾਂ ਦਾ ਜੋੜ ਤੋਂ ਜੇ 12 ਤੋਂ ਘੱਟ ਜੋੜ ਆਉਂਦਾ, 30 ਪੱਤਿਆਂ ਦਾ ਜੋੜ ਜੇ 12 ਤੋਂ ਘੱਟ ਆਉਂਦਾ, ਭਾਗ 30 ਕਰਕੇ ਜੇ 12 ਤੋਂ ਘੱਟ ਆਊਗਾ ਤਾਂ ਆਪਾਂ ਨੂੰ ਸਪਰੇਅ ਕਰਨ ਦੀ ਭੂਰੀ ਜੂੰ ਦੇ ਲਈ ਲੋੜ ਨਹੀਂ ਪੈਣੀਗੀ। ਉਦਾਂ ਹੀ ਬੱਗੇ ਮੱਛਰ ਦੇ ਵਿੱਚ ਜੇ 6 ਤੋਂ ਗਿਣਤੀ ਘੱਟ ਆਉਂਦੀ ਆ ਪ੍ਰਤੀ ਪੱਤਾ ਚਿੱਟੇ ਮੱਛਰ ਦੇ ਬਾਲਗ ਦੀ, ਤਾਂ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ। ਜੇ ਅੱਗੇ ਆਪਾਂ ਨੂੰ ਜੇ 6 ਤੋਂ ਵੱਧ ਆਉਂਦੀ ਆ ਤਾਂ ਤੁਹਾਡੇ ਕੋਲ ਨਿਰੀਆਂ ਹੀ ਸਪਰੇਅ ਊਲ ਵਾਲਾ ਕਰ ਸਕਦੇ ਹੋ, ਓਸ਼ੀਨ ਕਰ ਸਕਦੇ ਹੋ, ਹੋਰ ਵੀ ਆਪਣੇ ਸਿੰਥੈਟਿਕ ਆ ਜੋ ਆਪਾਂ ਜ਼ਹਿਰ ਆਪਾਂ ਸਤੰਬਰ ਦੇ ਮਹੀਨੇ ਤੋਂ ਬਾਅਦ ਵਰਤਾਂਗੇ, ਉਹਨਾਂ ਦੀ ਆਪਾਂ ਵਰਤੋਂ ਕਰਕੇ ਚਿੱਟੇ ਮੱਛਰ ਤੇ ਕਾਮਯਾਬ ਆਪਾਂ ਠੱਲ ਪਾ ਸਕਦੇ ਹਾਂ। ਸੋ ਕਿਸਾਨ ਵੀਰੋ, ਜੇਕਰ ਆਪਾਂ ਕਈ ਵਾਰ ਖੇਤ 'ਚ ਦਰਦੇ ਹਾਂ, ਹੁਣ ਮੈਂ ਇੱਥੇ ਵੀ ਬੂਟੇ ਦੇਖ ਰਿਹਾ ਸੀਗਾ, ਕਈ ਬੂਟਿਆਂ ਦੇ ਵਿੱਚ ਬੱਗਾ ਮੱਛਰ ਉੱਡਦਾ ਪਿਆ ਤੇ ਜਦੋਂ ਮੈਂ ਗਿਣਤੀ ਇੱਥੇ ਪਹਿਲਾਂ ਸਰਵੇਖਣ ਕਰ ਚੁੱਕਿਆ, ਇੱਥੋਂ ਗਿਣਤੀ ਦੇਖੀ ਤਾਂ ਇਹਦੀ 3 ਤੋਂ ਘੱਟ, 3.1, 3.2 ਇਹਦੇ ਨੇੜੇ ਆ ਰਹੀ ਆ ਕਿ 6 ਤੋਂ ਘੱਟ ਆ ਰਹੀ ਆ, ਤਾਂ ਆਪਾਂ ਨੂੰ ਇਸ ਖੇਤ ਵਿੱਚ ਸਪਰੇਅ ਕਰਨ ਦੀ ਲੋੜ ਨਹੀਂ। ਜੇਕਰ ਕਿਸਾਨ ਵੀਰ ਦਾ ਫਿਰ ਵੀ ਮਨ ਨਹੀਂ ਠਹਿਰਦਾ ਤਾਂ ਇੱਕ ਨਿੰਮ ਵਾਲੀ ਸਪਰੇਅ ਸਸਤੀ ਪੈਂਦੀ ਆ, 100 150 ਦਾ ਉਹਦਾ ਖਰਚਾ ਆਉਣਾ, ਇੱਕ ਨਿੰਮ ਵਾਲੀ ਸਪਰੇਅ ਕਰ ਸਕਦਾ। ਨਿੰਮ ਵਾਲੀ ਸਪਰੇਅ ਨਾਲ ਦੋ ਫਾਇਦੇ ਹੋਣਗੇ, ਇੱਕ ਤਾਂ ਕੁੜੱਤਣ ਆ ਜਾਊਗਾ, ਇੱਕ ਜੋ ਹਰਾ ਤੇਲਾ ਉਹ ਘੱਟ ਅਟੈਕ ਕਰੂਗਾ, ਬੱਗਾ ਮੱਛਰ ਵੀ ਕੰਟਰੋਲ 'ਚ ਰਹੂਗਾ। ਤੇ ਜੋ ਭੂਰੀ ਜੂੰ ਦਾ ਹੁਣ ਆਪਾਂ ਦੇਖ ਰਹੇ ਹਾਂ, ਆਪਣੇ ਮੀਂਹ ਤਾਂ ਪਿਆ ਨਹੀਂਗਾ, ਖੁਸ਼ਕ ਮੌਸਮ ਆ, ਜਿਹਦੇ ਕਰਕੇ ਭੂਰੀ ਜੂੰ ਆਪਣੀ ਵੱਧ ਰਹੀ ਆ। ਜਿਵੇਂ ਪੱਤਿਆਂ ਤੇ ਪਾਣੀ ਪੈ ਜਾਊਗਾ, ਮਾੜੀ ਜਿਹੀ ਨਮੀ ਵੱਧ ਗਈ ਤਾਂ ਭੂਰੀ ਜੂੰ ਨੇ ਆਟੋਮੈਟਿਕਲੀ ਕੰਟਰੋਲ ਹੋ ਜਾਣਾ ਤੇ ਉਹਨੇ ਆਟੋਮੈਟਿਕਲੀ ਮਰ ਜਾਣਾ। ਇਹ ਸੀ ਕਿਸਾਨ ਵੀਰੋ ਤਰੀਕਾ ਨਰਮੇ ਦੇ ਵਿੱਚ ਚਿੱਟੇ ਮੱਛਰ ਦਾ ਸਰਵੇਖਣ ਕਰਨ ਦਾ। ਅੱਗੇ ਹੋਰ ਵੀਡੀਓ ਰਾਹੀਂ ਤੁਹਾਡੇ ਵਿੱਚ ਹੋਰ ਜੋ ਕੀੜੇ ਮਕੌੜੇ ਆ ਨਰਮੇ ਦੇ, ਉਹਨਾਂ ਬਾਰੇ ਵੀ ਗੱਲਾਂ ਸਾਂਝੀਆਂ ਕਰਾਂਗੇ। ਸੋ ਕਿਸਾਨ ਵੀਰੋ, ਅੱਜ ਦਾ ਵਿਸ਼ਾ ਇੰਨਾ ਕੁ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।